ਅੱਜ ਲੋੜ ਹੈ ਸਾਨੂੰ ਜਾਗਣ ਦੀ। ਸਮਾਂ ਬਹੁਤ ਮਾੜਾ ਆ ਰਿਹਾ, ਬਿਮਾਰੀ ਬਹੁਤ ਵਧੇਗੀ, ਮਹਿੰਗਾਈ ਬਹੁਤ ਵਧੇਗੀ, ਆਮਦਨਾਂ ਬਿਲਕੁਲ ਥੱਲੇ ਜਾਣਗੀਆਂ, ਪਿੰਡਾਂ ਦੀ ਜ਼ਿੰਦਗੀ ਦੂਭਰ ਹੋਈ ਪਈ ਹੈ, ਝੂਠੇ ਪਰਚੇ ਦਰਜ ਹੋ ਰਹੇ ਨੇ, ਨਸ਼ਿਆਂ ਦੀ ਸੇਲ ਹੋ ਰਹੀ ਹੈ, ਕੋਈ ਜਾਗਦਾ ਨਹੀਂ, ਕੋਈ ਕਿਸੇ ਨੂੰ ਰੋਕਣ ਦਾ ਯਤਨ ਨਹੀਂ ਕਰਦਾ। ਆਪਣੇ ਪਿੰਡ 'ਚ ਅੱਗ ਲੱਗ ਜੇ ਇੱਕ ਘਰ ਨੂੰ, ਅਸੀਂ ਸਾਰੇ ਇਕੱਠੇ ਹੋ ਕੇ ਅੱਗ ਬੁਝਾਉਂਦੇ ਹਾਂ, ਪਰ ਅੱਜ ਘਰ ਘਰ ਅੱਗ ਲਾਈ ਜਾ ਰਹੀ ਹੈ ਨਸ਼ਿਆਂ ਦੀ। ਜਿਹੜੇ ਨਸ਼ਿਆਂ ਤੋਂ ਮੇਰੇ ਪਾਤਸ਼ਾਹ ਕਹਿੰਦੇ ਸਨ, ਤੁਹਾਨੂੰ ਦੱਸ ਦਿੱਤਾ ਜਿਤ ਪੀਤੇ ਦੀ ਤੁਕ, ਜਿਹੜੀ ਇਸਤਰੀ ਬਾਰੇ ਤੁਹਾਨੂੰ ਦੱਸਿਆ ਗੁਰਬਾਣੀ ਵਿੱਚ ਕਿ ਦੇਹ ਕਬਾੜ ਅਨਕ ਪੜਦਾ ਮੈਂ, ਪਰ ਦਾਰਾ ਸੰਗ ਫਾਕਾ, ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ। ਇਹ ਕਈ ਆਂਦੇ ਕੋਈ ਚਿੱਤਰਗੁਪਤ ਨਹੀਂ।